Akali Dal ਦਾ ਬਚਣਾ ਕਿਉਂ ਜ਼ਰੂਰੀ ਹੈ? ਲੋਕ ਤਾਂ ਮੁੱਖ ਮੰਤਰੀ ਸਾਹਿਬ ਵਰਗੇ ਜਾਂ ਹੋਰ ਜਿਹੜੇ ਬਾਕੀ ਦੂਜੀਆਂ ਪਾਰਟੀਆਂ ਵਾਲੇ, ਉਹ ਤਾਂ ਉਡੀਕੀ ਜਾਂਦੇ ਆ ਵੀ ਉਹ ਕਦੋਂ ਹੋਰ ਡਾਊਨ ਜਾਊਗਾ, ਸਾਰੇ ਲੀਡਰ ਚੱਕ ਕੇ ਇੱਧਰ ਲਿਆ ਕੇ।
ਜੇ Akali Dal ਖਤਮ ਹੁੰਦਾ ਹੈ, Akali Dal ਬਿਲਕੁਲ ਡਾਊਨਫਾਲ ਚਲਿਆ ਜਾਂਦਾ ਹੈ, ਤਾਂ ਸਾਡੇ ਜਿਹੜੇ ਪੰਥਕ ਇੰਸਟੀਚਿਊਟਸ ਨੇ ਨਾ, ਉਹਨਾਂ ਸਾਰਿਆਂ ਦੇ ਵਿੱਚ ਦਖਲ ਅੰਦਾਜ਼ੀ ਹੋਰ ਧੜਿਆਂ ਦੀ ਵੱਧ ਜਾਏਗੀ, ਜਿਸ ਦੇ ਨਾਲ ਕੌਮੀ ਤੌਰ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋਏਗਾ। ਜਦੋਂ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਕਰਨ ਵਾਲਾ ਕੋਈ ਨਾ ਰਿਹਾ, ਪੰਜਾਬ ਦੀ, ਪੰਜਾਬੀ ਦੀ, ਪੰਜਾਬੀਅਤ ਦੀ, ਤਾਂ ਉਹ ਜਿਹੜੀਆਂ ਪਾਰਟੀਆਂ ਨੇ ਨਾ, ਕੇਂਦਰੀ ਪਾਰਟੀਆਂ ਜਿਨ੍ਹਾਂ ਦਾ ਨੇਤਾ ਉੱਪਰ ਹੈ, ਤਾਂ ਉਸ ਸਮੇਂ ਇੱਕ ਖੇਤਰ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਨਾ, ਉਹਨੂੰ ਕੋਈ ਬੁਲੰਦ ਨਹੀਂ ਕਰ ਸਕਦਾ। ਪਰ ਪਾਰਟੀ ਖਤਮ ਕਿਉਂ ਹੋ ਰਹੀ ਹੈ? ਉਸ ਦਾ ਕਾਰਨ ਇਹ ਹੈ ਕਿ ਅਜੇ ਤੱਕ ਇਸ ਦੇ ਲੀਡਰ ਇਸ ਨੂੰ ਬਚਾਉਣਾ ਨਹੀਂ ਚਾਹੁੰਦੇ। ਜਿਸ ਦਿਨ ਲੀਡਰਾਂ ਨੇ ਸੋਚ ਲਿਆ ਨਾ ਵੀ ਇਹ ਪਾਰਟੀ ਬਚਾਉਣੀ ਹੈ, ਉਸ ਦਿਨ ਇਹ ਪਾਰਟੀ ਬਚ ਜਾਏਗੀ। ਅਜੇ ਲੀਡਰ ਬਚਾ ਰਹੇ ਨੇ ਆਪਣੀ ਕੁਨਬਾ ਪ੍ਰਸਤੀ ਨੂੰ, ਆਪਣੀਆਂ ਗੱਦੀਆਂ ਨੂੰ, ਆਪਣੇ ਪਰਿਵਾਰਾਂ ਨੂੰ। ਲੀਡਰ ਜਦੋਂ ਇਸ ਮੋਹ ਚੋਂ ਨਿਕਲ ਗਏ ਤਾਂ ਉਸੇ ਦਿਨ ਇਹ ਪਾਰਟੀ ਦੁਬਾਰਾ ਤੁਸੀਂ ਵੇਖ ਲਿਓ ਬੁਲੰਦੀਆਂ ਤੇ ਜਾਏਗੀ। ਅੱਜ ਇਸ ਗੱਲ ਤੇ ਅਮਲ ਕਰ ਲਓ, ਮੈਂ ਲਿਖਤੀ ਦਿੰਦਾ ਦੋ ਹਜ਼ਾਰ ਸਤਾਈ ਚ ਆਏ।
ਜਦੋਂ ਦੂਜੀਆਂ ਪਾਰਟੀਆਂ ਵੀ ਇਸ ਮਾਹੌਲ 'ਚ ਢਲ ਰਹੀਆਂ, ਫਿਰ Akali Dal ਹੀ ਕਿਉਂ?
ਸੁਨੀਲ ਕੁਮਾਰ ਜਾਖੜ ਸਾਹਿਬ ਕਾਫੀ ਸੁਹਿਰਦ ਨੇਤਾ ਨੇ। ਤੁਸੀਂ ਹੋਰ ਜਿਨ੍ਹਾਂ ਦੀ ਗੱਲ ਕਰਦੇ ਹੋ, ਮੈਂ ਮੰਨਦਾ ਉਹ ਗੱਲਾਂ ਕਰਦੇ ਨੇ, ਪਰ ਲੇਕਿਨ ਉਹ ਗੱਲਾਂ ਕਰਦੇ ਕਿੱਥੇ ਤੱਕ ਨੇ? ਸ਼ੰਭੂ ਤੋਂ ਉਰਾਂ। ਕੀ ਉਹਨਾਂ ਕੋਲ ਇੰਨੀ ਹਿੰਮਤ ਹੈ ਕਿ ਸ਼ੰਭੂ ਤੋਂ ਪਾਰ ਜਾ ਕੇ ਉਹ ਗੱਲ ਕਰਦੇ ਆ? ਸੋ ਉਹ ਪਾਰਟੀਆਂ ਨੇ ਨਾ ਜਿਹੜੀਆਂ, ਉਹ ਪੰਜਾਬ ਦਾ ਭਲਾ ਨਹੀਂ ਸੋਚਦੀਆਂ। ਜਦੋਂ ਉਹਨਾਂ ਨੇ ਪੰਜਾਬ ਦੀ ਗੱਲ ਕਰਦੇ ਆ ਤਾਂ ਹਿਮਾਚਲ 'ਚ ਜਾ ਕੇ, ਰਾਜਸਥਾਨ 'ਚ ਜਾ ਕੇ, ਹਰਿਆਣੇ 'ਚ ਜਾ ਕੇ ਉਹਨਾਂ ਨੂੰ ਫਿਰ ਉਹਨਾਂ ਦੀਆਂ ਬਾਤਾਂ ਪਾਉਣੀਆਂ ਪੈਂਦੀਆਂ।
ਕੱਲ੍ਹ ਨੂੰ ਸਾਡੀਆਂ ਖੇਤਰੀ ਪਾਰਟੀਆਂ ਗਾਂਹ ਜਾਣ, ਉਹਨਾਂ ਨੂੰ ਵੀ ਤਾਂ ਉਸੇ ਵਿਚਾਰਧਾਰਾ 'ਚ ਲੰਘਣਾ ਪਊਗਾ। ਪੰਜਾਬ ਇੱਕ ਸਟੇਟ ਜੋਗਰੀ ਪਾਰਟੀ ਹੋ ਕੇ ਕੀ ਸੰਭਵ ਹੈ ਉਹਦਾ ਚੱਲੇ ਜਾਣਾ?
ਮੈਂ ਤਾਂ ਖੇਤਰੀ ਪਾਰਟੀ ਤੋਂ ਵੀ ਪੰਥਕ ਪਾਰਟੀ ਦੇ ਸਰੂਪ 'ਚ ਲੈ ਕੇ ਆ ਰਿਹਾ ਸੀ ਇਸ ਨੂੰ, ਜੋ ਮੇਰੇ ਦਿਮਾਗ 'ਚ ਗੱਲ ਚੱਲ ਰਹੀ ਹੈ। Akali Dal ਦੇ ਡਾਊਨਫਾਲ ਦਾ ਕਾਰਨ ਹੀ ਖੇਤਰੀ ਪਾਰਟੀ ਬਣਨਾ। ਜਦੋਂ ਮੋਗਾ ਕਾਨਫਰੰਸ ਦੇ ਵਿੱਚ ਨਾ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਨੂੰ ਖੇਤਰੀ ਪਾਰਟੀ ਐਲਾਨ ਤੇ ਆ, ਉਸੇ ਦਿਨ ਤੋਂ Akali Dal ਦਾ ਡਾਊਨਫਾਲ ਆ ਗਿਆ। ਉਸ ਤੋਂ ਬਾਅਦ ਤਿੰਨ ਚਾਰ ਚਾਰ ਵਾਰੀ ਸੱਤਾ ਜ਼ਰੂਰ ਆਈ, ਲੇਕਿਨ ਉਹ ਸੱਤਾ ਨੇ ਸਵਾਰਿਆ ਕੁਛ। ਅਗਰ ਇਹ ਪੰਥਕ ਵਿਚਾਰਧਾਰਾ ਨਾਲ ਜੁੜੀ ਰਹਿੰਦੀ ਪਾਰਟੀ ਤਾਂ ਇਹ ਕਦੇ ਵੀ ਇਸ ਹਸ਼ਰ ਦੇ ਵਿੱਚ ਨਹੀਂ ਸੀ ਹੋਣਾ।
Akali Dal ਦਾ ਬੇਸ ਜ਼ਿਆਦਾ ਪਿੰਡਾਂ 'ਚ ਹੈ। ਸਿੱਖ ਵੋਟਰ, ਪੇਂਡੂ ਵੋਟਰ, ਖਾਸ ਤੌਰ ਦੇ ਉੱਤੇ ਮੈਂ ਕਹੂੰਗਾ ਜੱਟ ਸਿੱਖ ਵੋਟਰ, ਉਹ ਤਾਂ ਸਾਰੇ ਬਾਹਰ ਜਾ ਵੜੇ, ਕਿੰਨੇ ਪਰਸੈਂਟ ਗਏ ਆ? ਫਿਰ ਅਸੀਂ ਇਕੱਲੇ Akali Dal ਤੇ ਮੈਂ ਕਹਿਣਾ ਕਿਉਂ ਫੋਕਸ ਕਰੀ ਜਾਂਦੇ ਵੀ Akali Dal ਉਹੋ ਜਿਹਾ ਨਹੀਂ ਹੋਇਆ, ਜਦੋਂ ਲੋਕ ਨਹੀਂ ਉਹੋ ਜਿਹੇ ਰਹੇ।
ਅਗਰ Akali Dal ਫੋਕਸ ਉੱਥੇ ਰਹਿੰਦਾ ਨਾ, ਤਾਂ ਉਹ ਜਿਹੜੇ ਟੈਲੀਫੋਨ ਸੀ ਆਉਣੇ, ਜਿਹੜੀ ਉਹ ਫੰਡਿੰਗ ਆਉਣੀ ਸੀ, ਉਹ Akali Dal ਲਈ ਆਉਣੀ ਸੀ। ਔਰ ਮੈਂ ਤੁਹਾਨੂੰ ਇੱਕ ਵੱਡਾ ਫੈਕਟਰ ਦੱਸ ਦਿੰਦਾ, ਜਿਹੜਾ ਜੱਟ ਸਿੱਖ ਵੋਟਰ ਹੈ, ਉਸ ਦੇ ਨਾਲ ਹਮੇਸ਼ਾ ਪਿੰਡ ਦੇ ਵਿੱਚ ਦੋ, ਚਾਰ, ਪੰਜ, ਸੱਤ, ਦਸ, ਵੀਹ, ਪੰਜਾਹ ਬੰਦੇ ਜੁੜੇ ਹੋਏ ਹੁੰਦੇ ਨੇ ਤੇ ਉਹ ਡੋਮੀਨੇਟ ਕਰਦੇ। ਜਦੋਂ ਉਸ ਨੂੰ ਤੁਸੀਂ ਤਕੜਾ ਕਰਦੇ ਨਾ, ਤਾਂ ਕੋਈ ਕਾਰਨ ਨਹੀਂ ਸੀ ਕਿ Akali Dal ਤਕੜਾ ਨਾ ਹੋਵੇ।
ਕਿਸਾਨੀ ਨੂੰ ਗਾਂਹ ਨਹੀਂ ਲੈ ਕੇ ਗਏ, ਇਹ ਇੱਕ ਉਹਨਾਂ ਦੀ ਮੈਨੂੰ ਲੱਗਦਾ ਵੀ ਇੰਨਾ ਚਿਰ ਸੱਤਾ ਰਹੀ Akali Dal ਨੇ, ਕੁਝ ਵਿਜ਼ਨਰੀ ਨਹੀਂ ਸੀ ਐਗਰੀਕਲਚਰ ਨੂੰ ਲੈ ਕੇ।
ਜੀ। ਬਾਦਲ ਸਾਹਿਬ ਨੇ ਬਹੁਤ ਜ਼ਿਆਦਾ ਮੋਟਰ ਕਨੈਕਸ਼ਨ ਦਿੱਤੇ, ਪਰ ਨਵਰੀਤ ਇਹਦੇ ਨਾਲ ਇੱਕ ਹੋਰ ਵੱਡਾ ਪੱਖ ਹੋ ਸਕਦਾ ਸੀ। ਉਹ Akali Dal ਨੂੰ ਹੀ ਕਰਨਾ ਸੀ ਤੇ Akali Dal ਹੀ ਕਰੇਗਾ। ਸਾਡੇ ਕੋਲ ਬਹੁਤ ਜ਼ਿਆਦਾ ਨਹਿਰੀ ਪਾਣੀ ਇਦਾਂ ਸੀ ਜਿਹੜਾ ਸਾਡਾ ਕਿਸੇ ਯੂਜ਼ ਨਹੀਂ ਤਾਂ ਹੋ ਰਿਹਾ। ਸਾਨੂੰ ਬੋਰ ਦੇਣ ਦੀ ਬਜਾਏ Akali Dal ਨੂੰ ਵੀ ਨਹਿਰੀ ਪਾਣੀ ਦੇ ਉੱਤੇ ਆਉਣਾ ਪਿਆ।
ਪਰ ਜਿਹੜੀ ਹੁਣ ਤੀਜੀ ਧਿਰ ਆ, ਇਹ Akali Dal ਦੇ ਸਰਵਾਈਵਲ ਨੂੰ ਕੀ ਅਸੰਭਵ ਨਹੀਂ ਬਣਾਊਗੀ? ਆ ਪੰਚਾਇਤੀ ਚੋਣਾਂ ਹੋਣੀਆਂ, ਕੀ Akali Dal ਦਾ ਬਣਿਆ ਬਣਿਆ ਪਿੰਡਾਂ 'ਚ ਸੰਗਠਨ ਆਪ 'ਚ ਸ਼ਿਫਟ ਨਹੀਂ ਹੋਊਗਾ?
ਆਪ ਅਜੇ ਪਾਰਟੀ ਨਹੀਂ ਹੈ, ਸੱਤਾ ਚ ਆ ਕੇ ਬਾਨਵੇਂ ਸੀਟਾਂ ਲੈ ਲਈਆਂ, ਅਜੇ ਉਹਨਾਂ ਦੇ ਸੰਗਠਨ ਦੇ ਤੌਰ ਤੇ ਪਾਰਟੀ ਨਹੀਂ ਹੈ, ਇਹ ਤੁਸੀਂ ਮੰਨ ਕੇ ਚੱਲੋ। ਅੱਜ ਵੀ Akali Dal ਹਾਸ਼ੀਏ ਤੇ ਗਿਆ ਵਾ, ਆਮ ਆਦਮੀ ਪਾਰਟੀ ਨਾਲੋਂ ਵੱਡੀਆਂ ਰੈਲੀਆਂ ਕਰਨ ਦੇ ਸਮਰੱਥ ਹੈ। ਤੁਸੀਂ ਆਪਣੇ ਬੰਦੇ ਸਾਂਭੋ, ਜੋ ਤੁਸੀਂ ਬੰਦੇ ਨਹੀਂ ਨਾ ਸਾਂਭੋਗੇ ਫਿਰ ਤਾਂ ਕਿਧਰੇ ਨਾ ਟੁੱਟ ਭੱਜ ਕੇ ਜਾਣਗੇ। ਤੁਸੀਂ ਨਾ ਆਪਣੇ ਅਸੂਲਾਂ ਤੇ ਸਿਧਾਂਤਾਂ ਤੇ ਪਰਪੱਕ ਹੋ ਜਾਓ, ਲੋਕਾਂ ਨੂੰ ਕੋਈ ਬਹੁਤਾ ਮਤਲਬ ਨਹੀਂ ਸੱਤਾ ਦਾ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। ਅੱਜ ਪੰਜਾਬ ਦੇ ਇੱਕ ਐਸੇ ਮਸਲੇ ਤੇ ਗੱਲ ਕਰਨੀ ਹੈ ਜਿਹਨੂੰ ਲੈ ਕੇ ਸਾਰੇ ਪੰਜਾਬ 'ਚ ਰੌਲਾ ਹੈ। ਗੱਲ Akali Dal ਦੀ। ਹਰ ਕੋਈ ਕਹਿੰਦਾ Akali Dal ਖਤਮ ਹੋ ਰਿਹਾ, Akali Dal ਬਿਲਕੁਲ ਢਲਾਣ ਵਾਲਾ ਹੈ। ਪਰ ਇੱਕ ਖੇਤਰੀ ਪਾਰਟੀ, ਜਦੋਂ ਬਹੁਤ ਸਾਰੇ ਲੀਡਰ ਕਹਿੰਦੇ ਆ ਨਾ ਵੀ ਭਾਰਤ ਵੱਖ-ਵੱਖ ਰਾਜਾਂ ਨੂੰ ਮਿਲ ਕੇ ਬਣਿਆ ਹੋਇਆ, ਤੇ ਉਹਨਾਂ ਰਾਜਾਂ ਦੀਆਂ ਪਾਰਟੀਆਂ ਹੁੰਦੀਆਂ ਖੇਤਰੀ ਪਾਰਟੀਆਂ, ਜਿਹੜੀਆਂ ਉਹਨਾਂ ਦੇ ਹੱਕ ਦੀ ਗੱਲ ਕਰਦੀਆਂ, ਤੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਕੀ ਹੋ ਗਿਆ? ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਹੀ ਮਮਤਾ ਤੇ ਸਟਾਲਿਨ ਹੋਰਾਂ ਨੂੰ ਛੱਡ ਕੇ ਸਾਰਿਆਂ ਦਾ ਡਾਊਨਫਾਲ ਦਿਸਦਾ ਕਿ ਹੋ ਰਿਹਾ, ਪਰ ਫਿਰ ਵੀ ਤੇਜਸਵੀ, ਅਖਿਲੇਸ਼ ਇਹ ਯਾਰ ਸਿਸਟਮ 'ਚ ਖੜੇ ਤਾਂ ਹੈਗੇ ਆ, Akali Dal ਕਿਉਂ ਇੰਨਾ ਥੱਲੇ ਜਾ ਰਿਹਾ? ਤੇ ਪਰ ਬਾਈ ਨੇ ਜਿਵੇਂ ਪੋਸਟ ਪਾਈ ਸੀ, ਇਹਨਾਂ ਦਾ ਸੀ ਕਿ Akali Dal ਦਾ ਬਚਣਾ ਬਹੁਤ ਜ਼ਰੂਰੀ ਆ। Akali Dal ਦਾ ਬਚਣਾ ਕਿਉਂ ਜ਼ਰੂਰੀ ਆ? ਲੋਕ ਤਾਂ ਮੁੱਖ ਮੰਤਰੀ ਸਾਹਿਬ ਵਰਗੇ ਜਾਂ ਹੋਰ ਜਿਹੜੇ ਬਾਕੀ ਦੂਜੀਆਂ ਪਾਰਟੀਆਂ ਵਾਲੇ, ਉਹ ਤਾਂ ਉਡੀਕੀ ਜਾਂਦੇ ਆ ਵੀ ਉਹ ਕਦੋਂ ਹੋਰ ਡਾਊਨ ਜਾਊਗਾ, ਸਾਰੇ ਲੀਡਰ ਚੱਕ ਕੇ ਇੱਧਰ ਲਿਆ ਕੇ।
ਨਵਰੀਤ ਜੀ, ਗੱਲ ਇਹ ਆ, ਜਿਹੜਾ shiromani akali dal ਆ, ਉਹਦੀ ਜਿਹੜੀ ਬੁਨਿਆਦ ਹੈ ਨਾ, ਉਹ ਸ਼ਹੀਦ ਨੇ।
ਹੂੰ
ਇਹ ਸ਼ਹੀਦਾਂ ਦੀ ਜਥੇਬੰਦੀ ਹੈ। ਜਦੋਂ ਉੱਨੀ ਸੌ ਵੀਹ ਦੇ ਵਿੱਚ ਚੌਦਾਂ ਦਸੰਬਰ ਉੱਨੀ ਸੌ ਵੀਹ 'ਚ ਇਹਦੀ ਸਥਾਪਨਾ ਕੀਤੀ ਗਈ ਸੀ, ਤਾਂ ਉਸ ਸਮੇਂ ਬਹੁਤ ਵੱਡੇ ਲਕਸ਼ ਤੇ, ਉਹ ਲਕਸ਼ ਇਹ ਨਹੀਂ ਸੀ ਹੈਗੇ ਕਿ ਉਹ ਰਾਜ ਸੱਤਾ ਵਾਲੀ ਗੱਲ ਘੱਟ ਸੀ। ਉਸ ਟਾਈਮ ਗੱਲ ਸੀ ਪੰਥ ਔਰ ਪੰਥਕ ਇੰਸਟੀਚਿਊਟਸ ਨੂੰ ਕਿਵੇਂ ਬਚਾਇਆ ਜਾਣਾ। ਸੋ ਜੇ Akali Dal ਖਤਮ ਹੁੰਦਾ ਹੈ, ਅਗਰ Akali Dal ਬਿਲਕੁਲ ਡਾਊਨਫਾਲ ਚਲਿਆ ਜਾਂਦਾ, ਤਾਂ ਸਾਡੇ ਜਿਹੜੇ ਪੰਥਕ ਇੰਸਟੀਚਿਊਟਸ ਨੇ ਨਾ, ਉਹਨਾਂ ਸਾਰਿਆਂ ਦੇ ਵਿੱਚ ਦਖਲ ਅੰਦਾਜ਼ੀ ਹੋਰ ਧੜਿਆਂ ਦੀ ਵੱਧ ਜਾਏਗੀ, ਜਿਸ ਦੇ ਨਾਲ ਕੌਮੀ ਤੌਰ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋਏਗਾ। ਇਹ ਹੈਗਾ ਪੰਥਕ ਦੇ ਤੌਰ ਤੇ। ਹੁਣ ਆਓ ਪੰਜਾਬ ਦੇ ਤੌਰ ਤੇ।
ਠੀਕ ਆ।
ਜਿਵੇਂ ਨਾ ਪ੍ਰੋਫੈਸਰ ਪੂਰਨ ਸਿੰਘ ਹੋਰੀ ਕਹਿੰਦੇ ਨੇ, ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ। ਤੁਸੀਂ ਪੰਥ ਔਰ ਪੰਜਾਬ ਨੂੰ ਕਦੇ ਵੀ ਨਖੇੜ ਕੇ ਨਹੀਂ ਦੇਖ ਸਕਦੇ। ਪੰਥ ਔਰ ਪੰਜਾਬ ਨੂੰ ਇੱਕ ਧਾਰਾ 'ਚ ਹੀ ਦੇਖਣਾ ਪੈਂਦਾ। ਜੇ ਪੰਜਾਬ ਦੀ ਚੜ੍ਹਦੀ ਕਲਾ ਤਾਂ ਪੰਥ ਦੀ ਚੜ੍ਹਦੀ ਕਲਾ, ਜੇ ਪੰਥ ਦੀ ਚੜ੍ਹਦੀ ਕਲਾ ਤਾਂ ਪੰਜਾਬ ਦੀ ਚੜ੍ਹਦੀ ਕਲਾ। ਜਦੋਂ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਕਰਨ ਵਾਲਾ ਕੋਈ ਨਾ ਰਿਹਾ, ਪੰਜਾਬ ਦੀ, ਪੰਜਾਬੀ ਦੀ, ਪੰਜਾਬੀਅਤ ਦੀ, ਤਾਂ ਉਹ ਜਿਹੜੀਆਂ ਪਾਰਟੀਆਂ ਨੇ ਨਾ, ਕੇਂਦਰੀ ਪਾਰਟੀਆਂ, ਜਿਨ੍ਹਾਂ ਦਾ ਨੇਤਾ ਉੱਪਰ ਹੈ, ਜਿਨ੍ਹਾਂ ਦੇ ਨੇਤਾ ਨੇ ਦਾ ਮਤਲਬ ਹੈ ਵੀ ਉਹਨਾਂ ਨਾਲ ਕੇਂਦਰੀ ਸੱਤਾ ਨਾਲ ਜੁੜੇ ਹੋਏ ਲੋਕ ਨੇ, ਤਾਂ ਉਸ ਸਮੇਂ ਇੱਕ ਖੇਤਰ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਨਾ, ਉਹਨੂੰ ਕੋਈ ਬੁਲੰਦ ਨਹੀਂ ਕਰ ਸਕਦਾ। ਮਸਲਨ ਤੁਸੀਂ ਇਤਿਹਾਸ ਦੇਖ ਲਓ, ਅੱਜ ਤੱਕ ਪੰਜਾਬ ਬਾਰੇ ਜਿੰਨੇ ਐਜੀਟੇਸ਼ਨ Akali Dal ਨੇ ਲੜੇ ਨੇ, ਅੱਜ ਤੱਕ ਹੋਰ ਕਿਸੇ ਪਾਰਟੀ ਨੇ ਕੋਈ ਐਜੀਟੇਸ਼ਨ ਨਹੀਂ ਕੀਤਾ। ਸੰਘਰਸ਼ ਕੀਤੇ ਨੇ ਇਸ ਪਾਰਟੀ ਨੇ। ਇਹ ਪਾਰਟੀ ਯਾਰ ਇਦਾਂ ਦੀ ਪਾਰਟੀ ਹੈ ਜਿਹੜੀ ਲੋਕਾਂ ਦੀ ਰੂਹ 'ਚ ਵਸਦੀ ਹੈ। ਹੁਣ ਮਤਲਬ ਇਹ ਆ ਵੀ ਪੰਜਾਬ ਇਹ ਡਾਊਨ ਕਿਉਂ ਜਾ ਰਹੀ ਹੈ? ਤੁਸੀਂ ਵੀ ਪੰਥ ਨੂੰ, ਇਸ ਪੰਥਕ ਪਾਰਟੀ ਨੂੰ ਬਚਾਉਣਾ ਚਾਹੁੰਦੇ ਹੋ ਤੇ ਮੈਂ ਵੀ ਚਾਹੁੰਦਾ ਹਾਂ ਕਿ ਇਹ ਪਾਰਟੀ ਬਚੀ ਰਹੇ, ਪਰ ਪਾਰਟੀ ਖਤਮ ਕਿਉਂ ਹੋ ਰਹੀ ਹੈ? ਉਸ ਦਾ ਕਾਰਨ ਇਹ ਹੈ ਕਿ ਅਜੇ ਤੱਕ ਇਸ ਦੇ ਲੀਡਰ ਇਸ ਨੂੰ ਬਚਾਉਣਾ ਨਹੀਂ ਚਾਹੁੰਦੇ। ਜਿਸ ਦਿਨ ਲੀਡਰਾਂ ਨੇ ਸੋਚ ਲਿਆ ਨਾ ਵੀ ਇਹ ਪਾਰਟੀ ਬਚਾਉਣੀ ਹੈ, ਉਸ ਦਿਨ ਇਹ ਪਾਰਟੀ ਬਚ ਜਾਏਗੀ। ਅਜੇ ਲੀਡਰ ਬਚਾ ਰਹੇ ਨੇ ਆਪਣੀ ਕੁਨਬਾ ਪ੍ਰਸਤੀ ਨੂੰ, ਆਪਣੀਆਂ ਗੱਦੀਆਂ ਨੂੰ, ਆਪਣੇ ਪਰਿਵਾਰਾਂ ਨੂੰ। ਲੀਡਰ ਜਦੋਂ ਇਸ ਮੋਹ ਚੋਂ ਨਿਕਲ ਗਏ ਤਾਂ ਉਸੇ ਦਿਨ ਇਹ ਪਾਰਟੀ ਦੁਬਾਰਾ ਤੁਸੀਂ ਵੇਖ ਲਿਓ ਬੁਲੰਦੀਆਂ ਤੇ ਜਾਏਗੀ। ਅੱਜ ਇਸ ਗੱਲ ਤੇ ਅਮਲ ਕਰ ਲਓ, ਮੈਂ ਲਿਖਤੀ ਦਿੰਦਾ ਦੋ ਹਜ਼ਾਰ ਸਤਾਈ ਚ ਆਏ ਲਿਖਤੀ।
ਪਰ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਮੁੱਦੇ ਆ ਉਹ ਖੇਤਰੀ ਪਾਰਟੀਆਂ ਹੀ ਚੱਕ ਸਕਦੀਆਂ, ਪਰ ਹੁਣ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦਾ ਸਰੂਪ ਵੀ ਦਿਨੋਂ ਦਿਨ ਚੇਂਜ ਹੋਇਆ।
ਜੀ,
ਜਿਵੇਂ ਕਿ ਆਪਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਪਹਿਲਾਂ ਗੱਲ ਕਰਦੇ ਹਾਂ, ਪੰਜਾਬ 'ਚੋਂ ਚਲੋ ਭਾਜਪਾ ਦੀ ਵੀ ਲੈ ਲਓ ਤੁਸੀਂ। ਹੁਣ ਬਹੁਤ ਵਾਰੀ ਹੁੰਦਾ ਕਿ ਸੁਨੀਲ ਜਾਖੜ ਹੋਰਾਂ ਦਾ ਜਿਹੜਾ ਬਿਆਨ ਹੈ, ਉਹ ਨੈਸ਼ਨਲ ਲੈਵਲ ਤੇ ਜਿਹੜੀ ਉਹਨਾਂ ਦੀ ਧਾਰਾ ਵਹਿੰਦੀ ਆ, ਉਹ ਤੋਂ ਪਰੇ ਹੋ ਕੇ ਵੀ ਦੇ ਦਿੰਦੇ ਆ। ਮੈਂ ਦੋ ਬਿਆਨਾਂ ਦਾ ਜ਼ਿਕਰ ਕਰ ਲਾਂ ਜੇ ਤੁਸੀਂ ਕਹਾਂ ਚਾਹੇ ਉਹ। ਇੱਕ ਤਾਂ ਪਾਣੀ ਦੇ ਉੱਤੇ ਉਹਨਾਂ ਨੇ ਦਿੱਤਾ, ਪੰਜਾਬ ਦੇ ਪਾਣੀ ਨੂੰ ਲੈ ਕੇ ਬਿਆਨ। ਦੂਜਾ ਬਿਆਨ ਸੀ ਜਦੋਂ ਪਾਕਿਸਤਾਨ ਦੇ ਵਿੱਚ ਜ਼ਿਆਦਾ ਤਰਾਸਦੀ ਆਈ ਆ, ਉਦੋਂ ਉਹਨਾਂ ਦਾ ਬਿਆਨ ਸੀ। ਉਹ ਬਿਲਕੁਲ ਬੀਜੇਪੀ ਦੀ ਵਿਚਾਰਧਾਰਾ ਤੋਂ ਪਰੇ ਸੀ। ਇਹੀ ਹਾਲ ਕਾਂਗਰਸ ਦੇ ਲੀਡਰਾਂ ਦਾ, ਉਹ ਉਹ ਵੀ ਇਹੀ ਕਹਿੰਦੇ ਆ ਵੀ ਯਾਰ ਜੇ ਪੰਜਾਬ ਦਾ ਪਾਣੀ ਕਿਸੇ ਹੋਰ ਨੂੰ ਸਟੇਟ ਨੂੰ ਦਿੱਤਾ, ਅਸੀਂ ਤਾਂ ਜਾਨ ਦੇ ਦਾਂਗੇ ਇਹਦੀ ਖਾਤਰ, ਪੰਜਾਬ ਖਾਤਰ, ਅਸੀਂ ਪੰਜਾਬ ਦੇ ਹਿਤੈਸ਼ੀ ਹਾਂ। ਸੇਮ ਆਪ ਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਦੂਜੀਆਂ ਪਾਰਟੀਆਂ ਵੀ ਇਸ ਮਾਹੌਲ 'ਚ ਢਲ ਰਹੀਆਂ, ਫਿਰ Akali Dal ਹੀ ਕਿਉਂ?
ਨਵਰੀਤ, ਇੱਕ ਨਾ ਇੱਕ ਪੁਰਾਣੀਆਂ ਬੀਬੀਆਂ ਇੱਕ ਕਹਾਵਤ ਪਾਉਂਦੀਆਂ, ਫੋਕਾ ਲਾਡ ਮਤਈ ਦਾ, ਮੂੰਹ ਚੁੰਮੇ ਟੁੱਕ ਨਹੀਂ ਦਈਦਾ। ਠੀਕ ਹੈ ਨਾ? ਸੁਨੀਲ ਕੁਮਾਰ ਜਾਖੜ ਸਾਹਿਬ ਕਾਫੀ ਸੁਹਿਰਦ ਨੇਤਾ ਨੇ। ਤੁਸੀਂ ਹੋਰ ਜਿਨ੍ਹਾਂ ਦੀ ਗੱਲ ਕਰਦੇ ਹੋ, ਮੈਂ ਮੰਨਦਾ ਉਹ ਗੱਲਾਂ ਕਰਦੇ ਨੇ, ਪਰ ਲੇਕਿਨ ਉਹ ਗੱਲਾਂ ਕਰਦੇ ਕਿੱਥੇ ਤੱਕ ਨੇ? ਸ਼ੰਭੂ ਤੋਂ ਉਰਾਂ। ਕੀ ਉਹਨਾਂ ਕੋਲ ਇੰਨੀ ਹਿੰਮਤ ਹੈ ਕਿ ਸ਼ੰਭੂ ਤੋਂ ਪਾਰ ਜਾ ਕੇ ਉਹ ਗੱਲ ਕਰਦੇ ਆ ਪੰਜਾਬ ਦੇ ਪਾਣੀਆਂ ਦੀ? ਅੱਜ ਇਹਨਾਂ ਨਾਲ ਇੱਕ ਹੋਰ ਗੱਲ ਹੁੰਦੀ ਹੈ ਨਵਰੀਤ, ਗੱਲ ਕੌਣ ਕਰਦਾ ਹੁੰਦਾ? ਗੱਲ ਕਰਦਾ ਹੁੰਦਾ ਵਿਰੋਧੀ ਧਿਰ ਵਾਲਾ, ਜਿਹਦੇ ਕੋਲ ਸੱਤਾ ਨਾ ਹੋਵੇ। ਜਿਹਦੇ ਕੋਲ ਸੱਤਾ ਹੋਵੇ, ਉਹਨੇ ਮਸਲੇ ਹੱਲ ਕਰਨੇ ਹੁੰਦੇ ਆ। ਆਪਾਂ ਨੁਕਤਾਚੀਨੀ ਕਰ ਸਕਦੇ ਆ ਕਿਸੇ ਦੀ ਵੀ, ਕਿਉਂਕਿ ਆਪਣੇ ਕੋਲ ਕੁਝ ਵੀ ਨਹੀਂ ਹੈਗਾ, ਲੇਕਿਨ ਜਿਨ੍ਹਾਂ ਲੋਕਾਂ ਕੋਲ ਸੱਤਾ ਹੈ, ਉਹਨਾਂ ਨੇ ਨਾ ਮੁੱਦੇ ਨਹੀਂ ਉਠਾਉਣੇ ਹੁੰਦੇ, ਉਹਨੇ ਮੁੱਦਿਆਂ ਨੂੰ ਹੱਲ ਕਰਨਾ ਹੁੰਦਾ। ਅਗਰ ਕਾਂਗਰਸ ਅਤੇ ਭਾਜਪਾ ਲੋਕਾਂ ਦੇ ਮੁੱਦੇ ਹੱਲ ਕਰਦੀ, ਪੰਜਾਬ ਦੇ ਮੁੱਲੇ ਮੁੱਦੇ ਹੱਲ ਕਰਦੀ, ਤੇ ਨੌਬਤ ਨਹੀਂ ਸੀ ਆਉਣੀ। ਸੋ ਉਹ ਪਾਰਟੀਆਂ ਨੇ ਨਾ ਜਿਹੜੀਆਂ, ਉਹ ਪੰਜਾਬ ਦਾ ਭਲਾ ਨਹੀਂ ਸੋਚਦੀਆਂ। ਜਦੋਂ ਉਹਨਾਂ ਨੇ ਪੰਜਾਬ ਦੀ ਗੱਲ ਕਰਦੇ ਆ, ਤਾਂ ਹਿਮਾਚਲ 'ਚ ਜਾ ਕੇ, ਰਾਜਸਥਾਨ 'ਚ ਜਾ ਕੇ, ਹਰਿਆਣੇ 'ਚ ਜਾ ਕੇ ਉਹਨਾਂ ਨੂੰ ਫਿਰ ਉਹਨਾਂ ਦੀਆਂ ਬਾਤਾਂ ਪਾਉਣੀਆਂ ਪੈਂਦੀਆਂ ਨੇ।
ਪਰ ਖੇਤਰੀ ਪਾਰਟੀਆਂ ਵੀ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਨਾ। ਦੇਖੋ, ਨੈਸ਼ਨਲ ਪਾਰਟੀ ਬਣਨਾ ਹਰ ਪਾਰਟੀ ਦਾ ਸੁਪਨਾ ਹੁੰਦਾ। ਪਾਰਟੀਆਂ ਹੱਦਾਂ ਕ੍ਰਾਸ ਕਰਦੀਆਂ। ਆਪ ਵੀ ਕਿਸੇ ਸਮੇਂ ਖੇਤਰੀ ਪਾਰਟੀ ਸੀ, ਹੁਣ ਨੈਸ਼ਨਲ ਪਾਰਟੀ ਹੈ। ਸਮਾਜਵਾਦੀ ਪਾਰਟੀ ਨੂੰ ਲਾ ਲਓ, ਬੀਐਸਪੀ ਨੂੰ ਲਾ ਲਓ। ਬੀਐਸਪੀ ਤਾਂ ਚਲੋ ਮੈਂ ਮੰਨਦਾ ਹੀ ਉਹਨੂੰ ਨੈਸ਼ਨਲ ਪਾਰਟੀ ਹੈ, ਜਿੱਡਾ ਵੱਡਾ ਉਹਨਾਂ ਕੋਲ ਇੱਕ ਤਰ੍ਹਾਂ ਦਾ ਇੱਕ ਘੇਰਾ ਉਹਨਾਂ ਦਾ, ਤਾਂ ਉਹ ਉਹ ਹੈਗੇ ਆ ਉਸ ਪਰ। ਪਰ ਹੁਣ ਜੇ ਕੱਲ੍ਹ ਨੂੰ ਸਾਡੀਆਂ ਖੇਤਰੀ ਪਾਰਟੀਆਂ ਗਾਂਹ ਜਾਣ, ਉਹਨਾਂ ਨੂੰ ਵੀ ਤਾਂ ਉਸੇ ਵਿਚਾਰਧਾਰਾ 'ਚ ਹੀ ਲੰਘਣਾ ਪਊਗਾ। ਪੰਜਾਬ ਇੱਕ ਸਟੇਟ ਜੋਗਰੀ ਪਾਰਟੀ ਹੋ ਕੇ ਕੀ ਸੰਭਵ ਹੈ ਉਹਦਾ ਚੱਲੇ ਜਾਣਾ?
ਬਿਲਕੁਲ ਸੰਭਵ ਹੈ, ਇਹ ਬਿਲਕੁਲ ਹੀ ਸੰਭਵ ਹੈ।
ਓਕੇ,
ਮੈਂ ਤਾਂ ਖੇਤਰੀ ਪਾਰਟੀ ਤੋਂ ਵੀ ਪੰਥਕ ਪਾਰਟੀ ਦੇ ਸਰੂਪ 'ਚ ਲੈ ਕੇ ਆ ਰਿਹਾ ਸੀ ਇਸ ਨੂੰ, ਜੋ ਮੇਰੇ ਦਿਮਾਗ 'ਚ ਗੱਲ ਚੱਲ ਰਹੀ ਹੈ। Akali Dal ਦੇ ਡਾਊਨਫਾਲ ਦਾ ਕਾਰਨ ਹੀ ਖੇਤਰੀ ਪਾਰਟੀ ਬਣਨਾ। ਜਦੋਂ ਮੋਗਾ ਕਾਨਫਰੰਸ ਦੇ ਵਿੱਚ ਨਾ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਨੂੰ ਖੇਤਰੀ ਪਾਰਟੀ ਐਲਾਨ ਤੇ ਆ, ਉਸੇ ਦਿਨ ਤੋਂ Akali Dal ਦਾ ਡਾਊਨਫਾਲ ਆ ਗਿਆ। ਉਸ ਤੋਂ ਬਾਅਦ ਤਿੰਨ ਚਾਰ ਚਾਰ ਵਾਰੀ ਸੱਤਾ ਜ਼ਰੂਰ ਆਈ, ਲੇਕਿਨ ਉਹ ਸੱਤਾ ਨੇ ਸਵਾਰਿਆ ਕੁਛ ਨਹੀਂ।
ਅਗਰ ਇਹ ਪੰਥਕ ਵਿਚਾਰਧਾਰਾ ਨਾਲ ਜੁੜੀ ਰਹਿੰਦੀ ਪਾਰਟੀ ਤਾਂ ਇਹ ਕਦੇ ਵੀ ਇਸ ਹਸ਼ਰ ਦੇ ਵਿੱਚ ਨਹੀਂ ਸੀ ਹੋਣਾ। ਉਸ ਦਾ ਕਾਰਨ ਮੈਂ ਤੁਹਾਨੂੰ ਦੱਸਦਾ ਨਵਰੀਤ ਜੀ। ਇੱਕ ਮੈਂ ਤੁਹਾਡੇ ਨਾਲ ਜਦੋਂ ਆ ਰਹੇ ਸੀ, ਤੁਸੀਂ ਮੇਰੇ ਕੋਲ, ਮੈਂ ਤੁਹਾਡੀ ਗੱਡੀ ਵੱਲ ਝਾਕ ਕੇ ਵੇਖਿਆ, ਤੁਹਾਡੇ ਕੋਲ ਬੂਟੇ ਪਏ ਨੇ। ਬੂਟੇ ਕਿੱਥੋਂ ਮਿਲਦੇ ਨੇ?
ਲੁਧਿਆਣੇ ਯੂਨੀਵਰਸਿਟੀ 'ਚ ਅਸੀਂ ਤਾਂ ਉੱਥੋਂ ਲਿਆਂਦਾ, ਹੁਣ ਤਾਂ ਜਿੱਥੋਂ ਮਰਜ਼ੀ ਲੈ ਲਓ, ਨਰਸਰੀ ਤੋਂ।
ਜਿਸ ਜਿਸ ਨਰਸਰੀ ਤੋਂ।
ਨਰਸਰੀ ਤੋਂ ਹਾਂ,
ਤੇ ਨਰਸਰੀ ਕੀ ਹੁੰਦੀ ਆ? ਜਿੱਥੇ ਚੀਜ਼ਾਂ ਨੂੰ ਪੈਦਾ ਕੀਤਾ ਜਾਂਦਾ, ਪੌਦ ਤਿਆਰ ਹੁੰਦੀ ਹੈ।
ਪੌਦ ਤਿਆਰ ਹੁੰਦੀ ਆ।
ਤੇ Akali Dal ਦੀ ਪੌਦ ਤਿਆਰ ਕਿੱਥੋਂ ਹੋਣੀ ਸੀ? All India Sikh Student Federation ਤੋਂ। ਜਦੋਂ Akali Dal ਨੇ All India Sikh Student Federation ਮਾਰਤੀ ਨਾ, ਤਾਂ ਉਹ Akali Dal ਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਹੈ। ਦੇਖੋ, ਗੱਲ ਇਹ ਆ, ਪ੍ਰਤੀਬੱਧ ਲੋਕ ਹੋਣੇ ਬਹੁਤ ਜ਼ਰੂਰੀ ਹੈ ਕਿਸੇ ਵੀ ਚੀਜ਼ 'ਚ। ਜਦੋਂ ਤੱਕ ਪ੍ਰਤੀਬੱਧਤਾ ਨਹੀਂ ਨਾ ਤੁਹਾਡੀ ਹੈਗੀ, ਉਸ ਸਮੇਂ ਤੱਕ ਤੁਸੀਂ ਸਫਲ ਨਹੀਂ ਹੁੰਦੇ। ਅਗਰ Akali Dal ਵਿੱਚ ਅੱਜ ਪ੍ਰਤੀਬੱਧ ਲੋਕ ਨੌਜਵਾਨ ਆ ਜਾਣ, ਜਿਹੜੇ ਹੁਣ ਐਸ ਓ ਆਈ ਵਾਲੇ ਨੇ, ਭਾਵੇਂ ਉਹਦੇ 'ਚ ਮੇਰੇ ਕਈ ਮਿੱਤਰ ਨੇ, ਬੱਚੇ ਨੇ ਸਾਡੇ ਆਪਣੇ, ਪਰ ਮੈਨੂੰ ਇਹ ਦੱਸੋ ਵੀ ਉਹਨਾਂ ਦਾ ਲਕਸ਼ ਕੀ ਸੀ, ਉਹਨਾਂ ਦੀ ਟ੍ਰੇਨਿੰਗ ਕੀ ਸੀ? ਸਿਰਫ ਇੰਨੀ ਉਹ ਸੀ ਨਾ ਕਿ ਆਪਾਂ ਨੇ ਯਾਰ ਯੂਨੀਵਰਸਿਟੀ ਦੇ ਵਿੱਚ, ਆਪਾਂ ਨੇ ਕਾਲਜ 'ਚ ਪ੍ਰਧਾਨਗੀ ਕਰਨੀ ਆ। ਉਹ ਪ੍ਰਧਾਨਗੀ ਕਿਵੇਂ ਮਿਲਦੀ ਆ, ਉਹਦਾ ਕੋਈ ਮਤਲਬ ਨਹੀਂ। All India Sikh Student Federation Gurmat camp ਲਗਾਇਆ ਕਰਦੀ ਸੀ ਨਵਰੀਤ, ਇਹ ਸ਼ਾਇਦ ਤੁਹਾਡੇ ਜਨਮ ਤੋਂ ਪਹਿਲਾਂ ਦੀਆਂ ਬਾਤਾਂ ਹੋਣ ਜਾਂ ਉਸ ਸਮੇਂ ਦੀਆਂ ਹੋਣ ਜਦ ਤੁਸੀਂ ਬੱਚੇ ਸੀ। ਉਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਨੌਜਵਾਨਾਂ ਨੂੰ ਸਪੈਸ਼ਲ ਰਾਜਨੀਤਿਕ ਤੌਰ ਤੇ ਪ੍ਰੇਰਿਆ ਜਾਂਦਾ ਸੀ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਤੁਸੀਂ ਇੱਕ ਅੱਛਾ ਨੇਸ਼ਨ ਕਿਵੇਂ ਬਣਾਉਣਾ ਹੈ, ਆਪਣੇ ਪੰਥ ਪੰਜਾਬ ਦੀਆਂ ਗੱਲਾਂ ਕਿਵੇਂ ਕਰਨੀਆਂ ਨੇ, ਉਹਨਾਂ ਨੂੰ ਕਿਵੇਂ ਅਮਲ 'ਚ ਲੈ ਕੇ ਆਉਣਾ ਹੈ। ਉੱਥੇ ਤੇ ਇੱਕ ਨਰਸਰੀ ਮਿਲਦੀ ਸੀ। Akali Dal ਅੱਜ ਵੀ All India Sikh Student Federation ਨੂੰ ਸਟਰੋਂਗ ਕਰ ਦੇਵੇ ਤਾਂ Akali Dal ਸੌ ਪਰਸੈਂਟ ਬਚ ਜਾਏਗਾ।
ਓਕੇ, ਮੈਂ ਇੱਕ ਗੱਲ ਹੋਰ, ਸਵਾਲ ਆ ਮੇਰਾ, Akali Dal ਦਾ ਬੇਸ ਜਿੱਥੋਂ ਆਉਂਦਾ ਹੈ, Akali Dal ਦਾ ਬੇਸ ਜ਼ਿਆਦਾ ਪਿੰਡਾਂ 'ਚ ਹੈ, ਸਿੱਖ ਵੋਟਰ, ਪੇਂਡੂ ਵੋਟਰ, ਖਾਸ ਤੌਰ ਦੇ ਉੱਤੇ ਮੈਂ ਕਹੂੰਗਾ ਜੱਟ ਸਿੱਖ ਵੋਟਰ, ਜਿਹੜਾ ਟ੍ਰੈਡੀਸ਼ਨਲੀ ਉਹਦਾ ਸਭ ਹਨਾ, ਉਹਦਾ ਕੋਰ ਵੋਟ ਬੈਂਕ ਆ, ਉਹ ਤਾਂ ਸਾਰੇ ਬਾਹਰ ਜਾ ਵੜੇ।
ਹੂੰ ਜੀ ਹੂੰ ਟ੍ਰੈਡੀਸ਼ਨਲ ਹੈ।
ਕਿੰਨੇ ਪਰਸੈਂਟ ਗਏ ਆ? ਮੈਂ ਅੱਗੇ ਆਉਣਾ, ਅੱਗੇ ਆਉਣਾ, ਅੱਗੇ ਆਉਣਾ। ਉਹਦੇ ਵਿੱਚੋਂ ਇੱਕ ਵੱਡਾ ਹਿੱਸਾ ਬਾਹਰ ਜਾ ਵੜਿਆ, ਜਿਹੜਾ ਇੱਧਰ ਆ ਉਹਦੀ ਸੋਚ, ਕਿਉਂਕਿ ਸਾਰਾ ਦਿਨ ਉਹਨਾਂ ਦੇ ਵੀ ਘਰਾਂ 'ਚ ਉਹੀ ਟੀਵੀ ਆ, ਉਹ ਮੀਡੀਆ ਦੇਖਦੇ ਆ, ਉਹਨਾਂ ਦੀ ਵਿਚਾਰਧਾਰਾ 'ਚ ਵੀ ਉਹੀ ਸੋਚ ਹੈ ਜੋ ਪੂਰੇ ਦੇਸ਼ ਦੀ ਬਾਕੀ ਦੇ ਸਟੇਟਾਂ ਦੀ ਆ ਰਹੀ ਆ, ਹੌਲੀ ਹੌਲੀ ਉਹ ਵੀ ਆ ਰਹੀ ਆ। ਫਿਰ ਅਸੀਂ ਇਕੱਲੇ Akali Dal ਤੇ ਮੈਂ ਕਹਿਣਾ ਕਿਉਂ ਫੋਕਸ ਕਰੀ ਜਾਂਦੇ ਵੀ Akali Dal ਉਹੋ ਜਿਹਾ ਨਹੀਂ ਹੋਇਆ ਜਦੋਂ ਲੋਕ ਨਹੀਂ ਉਹੋ ਜਿਹੇ ਰਹੇ?
ਤੁਹਾਡਾ ਸਵਾਲ ਤਾਂ ਬਹੁਤ ਵੈਲਿਡ ਆ। ਮੈਂ ਇੱਥੇ ਇੱਕ ਨਵਾਂ ਪੱਖ ਦੱਸਦਾ।
ਹਾਂ ਦੱਸੋ। ਹਾਂ,
ਸਰਕਾਰਾਂ ਬਣਾਉਣ ਦੇ ਵਿੱਚ ਅੱਜ ਕੱਲ੍ਹ ਐਨ ਆਰ ਆਈਜ਼ ਦਾ ਬਹੁਤ ਰੋਲ ਹੈ।
ਇਹ ਤੁਸੀਂ ਮੰਨਦੇ ਹੋ ਨਾ? ਕਿਉਂਕਿ ਫੰਡਿੰਗ ਵੀ ਹੁੰਦੀ ਆ ਉੱਥੇ ਤੋਂ, ਉਹਨਾਂ ਯਾਰਾਂ ਦੋਸਤਾਂ ਮਿੱਤਰਾਂ ਨੂੰ ਟੈਲੀਫੋਨ ਵੀ ਕਰਦੇ ਆ, ਪਰਿਵਾਰਾਂ ਨੂੰ ਵੀ ਕਹਿੰਦੇ ਨੇ। ਅਗਰ Akali Dal ਫੋਕਸ ਉੱਥੇ ਰਹਿੰਦਾ ਨਾ, ਤਾਂ ਉਹ ਜਿਹੜੇ ਟੈਲੀਫੋਨ ਸੀ ਆਉਣੇ, ਜਿਹੜੀ ਉਹ ਫੰਡਿੰਗ ਆਉਣੀ ਸੀ, ਉਹ Akali Dal ਲਈ ਆਉਣੀ ਸੀ। ਔਰ ਮੈਂ ਤੁਹਾਨੂੰ ਇੱਕ ਵੱਡਾ ਫੈਕਟਰ ਦੱਸ ਦਿੰਦਾ, ਜਿਹੜਾ ਜੱਟ ਸਿੱਖ ਵੋਟਰ ਹੈ, ਉਸ ਦੇ ਨਾਲ ਹਮੇਸ਼ਾ ਪਿੰਡ ਦੇ ਵਿੱਚ ਦੋ, ਚਾਰ, ਪੰਜ, ਸੱਤ, ਦਸ, ਵੀਹ, ਪੰਜਾਹ ਬੰਦੇ ਜੁੜੇ ਹੋਏ ਹੁੰਦੇ ਨੇ ਤੇ ਉਹ ਡੋਮੀਨੇਟ ਕਰਦਾ। ਜਦੋਂ ਉਸ ਨੂੰ ਤੁਸੀਂ ਤਕੜਾ ਕਰਦੇ ਨਾ, ਤਾਂ ਕੋਈ ਕਾਰਨ ਨਹੀਂ ਸੀ ਕਿ Akali Dal ਤਕੜਾ ਨਾ ਹੋਵੇ। ਨਵਰੀਤ, ਗੱਲ ਇਹ ਆ, ਤੁਸੀਂ ਨਾ
ਪਰ Akali Dal ਨੇ ਤਕੜਾ ਨਹੀਂ ਕਰਿਆ ਜੱਟ ਸਿੱਖ ਵੋਟਰ ਨੂੰ। ਮੈਨੂੰ ਲੱਗਦਾ ਜਿੰਨਾ ਇਹਨਾਂ ਨੂੰ ਦਿੱਤਾ, ਆਪਣੇ ਭਾਈਚਾਰੇ ਨੂੰ ਜਿੰਨਾ ਮਿਲਿਆ, ਇੰਨਾ ਤਾਂ ਮਿਲਿਆ ਹੀ ਕਿਸੇ ਨੂੰ ਨਹੀਂ।
ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ Akali Dal ਨੇ।
ਨਹੀਂ ਨਹੀਂ, ਸਾਰੀਆਂ ਪਾਰਟੀਆਂ ਨਹੀਂ, ਮੈਂ ਇਕੱਲੇ Akali Dal ਨਹੀਂ। ਜੇ ਆਪਾਂ ਟੋਟਲ ਦੇਖ ਕੇ ਸਾਰਾ ਕੁਝ ਆਪਾਂ ਨੂੰ ਹੀ ਮਿਲ ਰਿਹਾ। ਕੌੜੀ ਲੱਗੂ ਬਹੁਤ ਲੋਕਾਂ ਨੂੰ, ਪਰ ਇਹ ਸੱਚ ਆ।
ਨਹੀਂ ਮਿਲਦਾ ਤੇ ਹੈਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਹੜੇ ਮੇਨ ਮੁੱਦੇ ਸੀ ਨਾ ਨਵਰੀਤ Akali Dal ਦਾ, ਉਹਨਾਂ ਤੋਂ ਪਿੱਛੇ ਹਟਣਾ, ਠੀਕ ਹੈ ਨਾ? ਦੇਖੋ, ਜਿਹੜਾ ਜੱਟ ਸਿੱਖ ਵੋਟਰ ਆ, ਆਪਾਂ ਹੁਣ ਥੋੜੇ ਜਿਹੇ ਕਮਿਊਨਲ ਟਾਈਪ ਹੀ ਹੋ ਗਏ।
ਹਾਂ, ਹੋ ਗਏ, ਫਿਰ ਕੀ ਹੋ ਗਿਆ?
ਹਾਂ, ਜਿਹੜਾ ਜੱਟ ਸਿੱਖ ਵੋਟਰ ਆ, ਉਸ ਨੂੰ ਰਿਆਇਤਾਂ ਦੀ ਲੋੜ ਘੱਟ ਹੈ, ਉਸ ਨੂੰ ਸਤਿਕਾਰ ਚਾਹੀਦਾ, ਠੀਕ ਹੈ ਨਾ? ਉਸ ਨੂੰ ਜਿਹੜੀਆਂ ਟ੍ਰੈਡੀਸ਼ਨਸ ਨੇ ਤੁਹਾਡੀਆਂ ਪੰਥਕ ਤੌਰ ਤੇ, ਕਿਸਾਨ, Akali Dal ਦੇ ਦੋ ਇੱਕ ਵੋਟਰ ਸੀ ਮੇਨ, ਜੱਟ ਸਿੱਖ ਤੇ ਕਿਸਾਨ। ਤੁਸੀਂ ਦੋਵਾਂ ਮੁੱਦਿਆਂ ਦੇ ਉੱਤੇ ਜਦੋਂ ਬੈਕ ਕਰਦੇ ਹੋ ਨਾ, ਬੈਕ ਸਟੈਪ ਲੈਂਦੇ ਹੋ, ਤਾਂ ਤੁਹਾਡਾ ਨੁਕਸਾਨ ਹੋਣਾ ਸੀ।
ਹਾਂ, ਕਿਸਾਨੀ ਨੂੰ ਗਾਂਹ ਨਹੀਂ ਲੈ ਕੇ ਗਏ, ਇਹ ਇੱਕ ਉਹਨਾਂ ਦੀ ਮੈਨੂੰ ਲੱਗਦਾ ਵੀ ਇੰਨਾ ਚਿਰ ਸੱਤਾ ਰਹੀ Akali Dal ਨੇ, ਕੁਝ ਵਿਜ਼ਨਰੀ ਨਹੀਂ ਸੀ ਐਗਰੀਕਲਚਰ ਨੂੰ ਲੈ ਕੇ।
ਬਿਲਕੁਲ ਜੀ
ਹਾਂਜੀ ਤੁਸੀਂ
ਦੇਖੋ, Akali Dal ਜਿਹੜਾ ਹੈਗਾ ਨਾ, ਭਲਾ ਉਹਨੇ ਜ਼ਰੂਰ ਸੋਚਿਆ ਕਿਸਾਨ ਦਾ, ਪਰ ਉਹ ਤਰੀਕੇ ਜਿਹੜੇ ਸੀ ਉਹ ਗਲਤ ਬਣ ਗਏ। ਦੇਖੋ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਬਾਦਲ ਸਾਹਿਬ ਨੇ ਬਹੁਤ ਜ਼ਿਆਦਾ ਮੋਟਰ ਕਨੈਕਸ਼ਨ ਦਿੱਤੇ, ਵੱਡੀ ਗੱਲ ਹੈ, ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਆਈ,
ਹੂੰ ਡੱਬਿਆਂ 'ਚ ਫਸਲਾਂ ਹੋਣ ਲੱਗੀਆਂ।
ਫਸਲਾਂ ਹੋਣ ਲੱਗੀਆਂ। ਪਰ ਨਵਰੀਤ, ਇਹਦੇ ਨਾਲੋਂ ਇੱਕ ਹੋਰ ਵੱਡਾ ਪੱਖ ਹੋ ਸਕਦਾ ਸੀ, ਉਹ Akali Dal ਨੂੰ ਹੀ ਕਰਨਾ ਸੀ ਤੇ Akali Dal ਹੀ ਕਰੇਗਾ। ਨਹਿਰੀ ਪਾਣੀ, ਸਾਡੇ ਕੋਲ ਬਹੁਤ ਜ਼ਿਆਦਾ ਨਹਿਰੀ ਪਾਣੀ ਇੱਦਾਂ ਸੀ ਜਿਹੜਾ ਸਾਡਾ ਕਿਸੇ ਯੂਜ਼ ਨਹੀਂ ਤਾਂ ਹੋ ਰਿਹਾ। ਸਾਨੂੰ ਬੋਰ ਦੇਣ ਦੀ ਬਜਾਏ Akali Dal ਨੂੰ ਵੀ ਨਹਿਰੀ ਪਾਣੀ ਦੇ ਉੱਤੇ ਆਉਣਾ ਪਏਗਾ।
ਦੋ ਨਹਿਰਾਂ ਹੁਣ ਮੁੱਖ ਮੰਤਰੀ ਸਾਹਿਬ ਕੱਢ ਰਹੇ ਆ, ਤੁਹਾਡੇ ਮੁੱਦੇ ਹੱਲ ਹੋ ਜਾਣੇ ਆ। Akali Dal ਕੀ ਕਰੂ ਫਿਰ ਬਾਅਦ ਚ?
ਬਿਲਕੁਲ, ਦੋ ਨਹਿਰਾਂ ਨਾਲ ਕੁਛ ਨਹੀਂ ਹੋਣਾ, ਤੁਹਾਨੂੰ ਨਹਿਰੀ ਪਾਣੀ ਪੰਜਾਬ ਦੇ ਪਿੰਡ-ਪਿੰਡ ਪਹੁੰਚਾਉਣਾ ਪੈਣਾ।
ਓਕੇ,
ਉਸ ਦੇ ਨਾਲ ਸਾਡੇ ਬਹੁਤ ਵੱਡੇ ਫੈਕਟਰ ਨੇ ਜੀ। ਇੱਕ ਤਾਂ ਸਾਡੇ ਟਿਊਬਵੈੱਲ ਬੰਦ ਹੋਣਗੇ, ਜਦੋਂ ਟਿਊਬਵੈੱਲ ਬੰਦ ਹੋਏ ਤਾਂ ਧਰਤੀ ਦੇ ਹੇਠਲਾ ਜਿਹੜਾ ਪਾਣੀ ਆ ਉਹਦਾ ਲੈਵਲ ਟੁੱਟਣਾ ਬੰਦ ਹੋ ਜਾਏਗਾ। ਨਵਰੀਤ ਸਿੰਘ, ਤੁਸੀਂ ਵੀ ਕਿਸਾਨ ਹੋ, ਆਏ ਸਾਲ ਦਸ ਦਸ ਵੀਹ ਵੀਹ ਫੁੱਟ ਦੇ ਟੋਟੇ ਪੈ ਰਹੇ ਨੇ।
ਉਹ ਕਾਹਤੇ ਪੈ ਰਹੇ ਨੇ ਜੇ ਚੱਪੇ ਚੱਪੇ ਤੇ ਮੋਟਰਾਂ ਨੇ? ਪਾਣੀ ਕੱਢਣਾ ਸਾਡਾ ਮਜਬੂਰੀ ਹੈ, ਝੋਨਾ ਲਾਉਣਾ ਸਾਡੀ ਮਜਬੂਰੀ ਹੈ, ਹੋਰ ਕੋਈ ਫਸਲ ਉੱਥੇ ਖੜ੍ਹ ਨਹੀਂ ਰਹੀ। ਲੇਕਿਨ ਨਹਿਰੀ ਪਾਣੀ ਜੇ ਅਗਰ ਹੁੰਦਾ ਤਾਂ ਇਹ ਚੀਜ਼ਾਂ ਸਾਰੀਆਂ ਹੱਲ ਹੋ ਜਾਣੀਆਂ ਤੀਆਂ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ। Akali Dal ਨੂੰ ਫੋਕਸ ਕਰਨਾ ਪਏਗਾ ਆਪਣੇ ਲੋਕਾਂ ਪਰ, ਬਗਾਨੀ ਝਾਕ ਛੱਡਣੀ ਪਏਗੀ। ਜਿਸ ਤਰ੍ਹਾਂ ਕਹਿੰਦੇ ਨੇ ਵੀ ਗੁੜ ਚੋਰੀ ਦਾ ਖਾਈਏ ਵਾਲੀ ਗੱਲ ਹੁੰਦੀ ਸੀ ਵੀ ਉਹ ਖਾਣਾ ਨਹੀਂ ਚਾਹੀਦਾ, Akali Dal ਨੂੰ ਵੀ ਆਪਣੇ ਵੋਟਰ ਪਰ ਕੰਸੰਟਰੇਟ ਕਰਨਾ ਪਏਗਾ। ਨਵਰੀਤ, ਭਾਵੇਂ ਕਈਆਂ ਨੂੰ ਗੱਲ ਕੌੜੀ ਲੱਗੂਗੀ, ਆਪਾਂ ਕਹਿ ਦਿੰਦੇ ਹਾਂ,
ਉਸ ਤਾਂ ਸੁਣਨੀ ਤਾਂ ਆਏ ਆ, ਕੌੜੀਆਂ ਗੱਲਾਂ ਕਰਦੇ।
ਸੁਣਦੇ ਕੌੜੀ ਕੌੜੀਓ ਸੁਣਨਾ ਹੈ ਫਿਰ ਸੁਣ ਕੌੜੀ। ਭਾਰਤੀਏ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਇੱਕ ਪੰਚ ਬਣਾਉਣ ਦੇ ਸਮਰੱਥ ਨਹੀਂ ਸੀ, ਤੇ ਨਾ ਅੱਜ, ਅੱਜ ਵੀ ਨਹੀਂ ਕਿਸੇ ਪਿੰਡ 'ਚ। ਤੇ ਪੈਰ ਕੌਣ ਲਾ ਰਿਹਾ? ਅਸੀਂ ਉਹ ਲਾਏ ਨਾ,
ਇਹਦੇ ਨਾਲ ਮੈਂ ਸਹਿਮਤ ਹਾਂ ਵੀ ਅੱਜ ਵੀ ਨਹੀਂ ਉਹ ਲਾਇਕ।
ਅਸੀਂ ਉਹ ਪੈਰ ਲਾਏ। ਹੁਣ ਫਤਿਹਗੜ੍ਹ ਸਾਹਿਬ ਤੋਂ ਇੱਕ ਬਹੁਤ ਵੱਡੇ ਨੇਤਾ ਨੇ, ਅੱਜ ਕੱਲ੍ਹ ਭਾਜਪਾ 'ਚ ਨੇ, ਮੇਰਾ ਵਧੀਆ ਪਿਆਰ ਆ ਉਹਨਾਂ ਦੇ ਨਾਲ।
ਮੈਂ ਤਾਂ ਇਹ ਕਹਿਣ ਲੱਗਿਆ ਸੀ ਤੁਹਾਡੇ ਤਾਂ ਅੜੀ ਆ,
ਤੇ ਉਹ ਜਿਹੜੇ ਮਿੱਤਰ ਨੇ, ਉਹ ਪਿਛਲੇ ਵਾਰੀ ਉਹਨਾਂ ਨੇ ਚੋਣ ਲੜੀ, ਉਹ ਪੰਦਰਾਂ ਕੁ ਹਜ਼ਾਰ ਵੋਟਾਂ ਤੱਕ ਰਹਿ ਗਏ। ਈਵਨ ਕਿ ਮੈਂ ਉਹਨਾਂ ਨੂੰ ਪੰਜਾਬ ਦਾ ਸਭ ਤੋਂ ਵਧੀਆ ਨੇਤਾ ਮੰਨਦਾ,
ਕਿਉਂਕਿ ਤੁਸੀਂ ਕਹਿਣੇ ਹੁੰਦੇ ਵੀ ਉਹ ਅਵੇਲੇਬਲ ਬਹੁਤ ਰਹਿੰਦੇ ਆ ਹਰ ਕਿਸੇ।
ਅਵੇਲੇਬਲ ਵੀ ਹੈ। ਉਸ ਜੱਟ ਦੇ ਵਿੱਚ ਇਹ ਸਿਫਤ ਆ, ਉਹਨੇ ਅੱਜ ਤੱਕ ਕਦੇ ਕਿਸੇ ਦੀ ਜੇਬ ਵੱਲ ਵੇਖਿਆ ਹੀ ਨਹੀਂ,
ਹੂੰ
ਤੇ ਉਹ ਹਮੇਸ਼ਾ ਲੋਕਾਂ ਦੇ ਵਿੱਚ ਖੜਾ ਹੈ, ਤਤਪਰ ਹੈ, ਕੰਮਕਾਰ ਨੂੰ ਬਹੁਤ ਮੂਹਰੇ ਰਹਿੰਦਾ, ਪਰ ਉਹ ਵੀ ਪੰਦਰਾਂ ਹਜ਼ਾਰ ਵੋਟਾਂ ਪਰ ਸਿਮਟ ਗਿਆ। ਜੇ ਇੱਕ ਪੇਂਡੂ ਹਲਕੇ ਦੇ ਵਿੱਚ ਐਡਾ ਵੱਡਾ ਨੇਤਾ ਜਿਹਦਾ ਬਿਲਕੁਲ ਗਰਾਊਂਡਡ ਕੰਮ ਕਰਦਾ, ਜੇ ਉਸ ਦਾ ਆਧਾਰ ਨਹੀਂ ਨਾ ਹੈਗਾ ਭਾਜਪਾ 'ਚ, ਤਾਂ ਸਾਨੂੰ ਸਮਝ ਲੈਣਾ ਚਾਹੀਦਾ
ਹੂੰ ਹੂੰ
ਕਿ ਪਿੰਡਾਂ ਵਿੱਚ ਭਾਜਪਾ ਦੀ ਤੁਕ ਨਹੀਂ ਹੈਗੀ। ਅਗਰ ਉਹ ਸ਼ਹਿਰਾਂ ਦੇ ਵਿੱਚ ਹੈਗੀ ਆ, ਸ਼ਹਿਰ 'ਚ ਵੋਟ ਕਿਹਦੀ ਖਾਂਦੀ ਹੈ?
ਸ਼ਹਿਰ ਚੋਂ ਕਾਂਗਰਸ ਦੀ ਵੱਧ ਖਾਊ।
ਫਿਰ ਸਾਨੂੰ ਲੋੜ ਕੀ ਪਈ ਹੈ? ਅੱਜ ਕਾਤੇ ਸਾਰੇ ਬਾਗੀ ਤੇ ਸੁਖਬੀਰ ਸਿੰਘ ਬਾਦਲ ਹੋਰੀ ਉੱਧਰ ਨੂੰ ਵੇਖੀ ਜਾਂਦੇ ਨੇ।
ਪਰ ਹੁਣ ਗੇਮ 'ਚ ਇੱਕ ਟਵਿਸਟ ਵੀ ਤਾਂ ਹੈਗਾ ਨਾ, ਅਕਾਲੀ ਤੇ ਕਾਂਗਰਸ, ਤੁਸੀਂ ਇਹ ਦੇਖੋ ਵੀ ਇੱਕ ਅਮਰੀਕਾ ਇੱਕ ਰੂਸ ਆ, ਦੋਨੇ ਇੱਕ ਦੂਜੇ ਦੇ ਖਿਲਾਫ ਕੋਈ ਸਾਲ ਹਨਾ, ਕਈ ਦਸ਼ਕ, ਮਤਲਬ ਕਈ ਦਹਾਕੇ ਤਿਆਰੀ ਕਰਦੇ ਰਹੇ।
ਹੂੰ ਹੂੰ
ਇਹਨੇ ਪਰਮਾਣੂ ਬੰਬ ਬਣਾ ਲਏ, ਇਹਨੇ ਵੀ ਬਣਾ ਲਏ, ਇਹਨੇ ਮਿਜ਼ਾਈਲ, ਇਹਦਾ ਟੈਂਕ, ਐ ਸਾਰਾ ਕੁਝ ਉਵੇਂ ਹੋ ਗਿਆ। ਹੁਣ ਏਲੀਅਨ ਹਮਲਾ ਹੋ ਗਿਆ ਆਮ ਆਦਮੀ ਪਾਰਟੀ ਵਾਲਾ, ਹੁਣ ਦੋਨਾਂ ਨੂੰ ਰਾਹ ਨਹੀਂ ਆਉਂਦਾ। ਗੱਲ ਇੱਥੇ ਵੀ ਕਰੋ ਨਾ, ਠੀਕ ਹੈ ਸ਼ਹਿਰਾਂ 'ਚ ਉਹਨਾਂ ਦੀ ਕੱਟੂਗੀ, ਪਰ ਜਿਹੜੀ ਹੁਣ ਤੀਜੀ ਧਿਰ ਆ, ਇਹ Akali Dal ਦੇ ਸਰਵਾਈਵਲ ਨੂੰ ਕੀ ਅਸੰਭਵ ਨਹੀਂ ਬਣਾਊਗੀ? ਆ ਪੰਚਾਇਤੀ ਚੋਣਾਂ ਹੋਣੀਆਂ, ਕੀ Akali Dal ਦਾ ਬਣਿਆ ਬਣਿਆ ਪਿੰਡਾਂ 'ਚ ਸੰਗਠਨ ਆਪ 'ਚ ਸ਼ਿਫਟ ਨਹੀਂ ਹੋਊਗਾ?
ਦੇਖੋ, ਜਿੱਥੇ ਤੱਕ ਆਪ ਦਾ ਸੰਬੰਧ ਆ ਨਾ, ਆਪ ਅਜੇ ਪਾਰਟੀ ਨਹੀਂ ਹੈਗੀ। ਸੱਤਾ 'ਚ ਆ ਕੇ ਬਾਨਵੇਂ ਸੀਟਾਂ ਲੈ ਲਈਆਂ, ਅਜੇ ਉਹਨਾਂ ਦੇ ਸੰਗਠਨ ਦੇ ਤੌਰ ਤੇ ਪਾਰਟੀ ਨਹੀਂ ਹੈਗੀ, ਇਹ ਤੁਸੀਂ ਮੰਨ ਕੇ ਚੱਲੋ। ਅੱਜ ਵੀ Akali Dal ਹਾਸ਼ੀਏ ਤੇ ਗਿਆ ਵਾ, ਆਮ ਆਦਮੀ ਪਾਰਟੀ ਨਾਲੋਂ ਵੱਡੀਆਂ ਰੈਲੀਆਂ ਕਰਨ ਦੇ ਸਮਰੱਥ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਰੋਡ ਸ਼ੋਅ ਦੇਖਿਆ, ਜਿਹੜੇ ਟਰੈਕਟਰ ਸ਼ੋਅ ਕੱਢਦਾ ਸੀ, ਪੰਦਰਾਂ ਪੰਦਰਾਂ ਸੌ, ਪੱਚੀ ਪੱਚੀ ਸੌ ਟਰੈਕਟਰ ਹੋ ਜਾਂਦਾ ਸੀ, ਲੇਕਿਨ ਪੰਜਾਬ 'ਚ ਅਜੇ ਕਿਸੇ ਹੋਰ ਪਾਰਟੀ ਕੋਲ ਨਹੀਂ। ਮੈਂ ਇੱਥੇ ਹੀ ਤਾਂ ਆ ਰਿਹਾ ਸੀ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਸਾਂਭ ਲਓ ਨਵਰੀਤ ਜੀ, ਹਰ ਇੱਕ ਦੇ ਕੋਲ ਚਾਰ ਵੋਟਾਂ ਨੇ। ਤੁਸੀਂ ਆਪਣੇ ਬੰਦੇ ਸਾਂਭੋ। ਜੋ ਤੁਸੀਂ ਬੰਦੇ ਨਹੀਂ ਨਾ ਸਾਂਭੋਗੇ, ਫਿਰ ਤਾਂ ਉਹ ਕਿਧਰੇ ਨਾ ਟੁੱਟ ਭੱਜ ਕੇ ਜਾਣਗੇ ਹੀ। ਤੇ ਦੂਜੇ ਨੰਬਰ ਤੇ ਇੱਕ ਹੋਰ ਹੁੰਦੀ ਆ, ਤੁਸੀਂ ਨਾ ਆਪਣੇ ਅਸੂਲਾਂ ਤੇ ਸਿਧਾਂਤਾਂ ਤੇ ਪਰਪੱਕ ਹੋ ਜਾਓ। ਲੋਕਾਂ ਨੂੰ ਕੋਈ ਬਹੁਤਾ ਮਤਲਬ ਨਹੀਂ ਸੱਤਾ ਦਾ। ਪਿੰਡਾਂ ਦੇ ਲੋਕਾਂ ਨੂੰ ਕੋਈ ਬਹੁਤ ਜ਼ਿਆਦਾ ਸੱਤਾ ਨਾਲ ਰਹਿਣ ਦੀ ਆਦਤ ਨਹੀਂ ਹੈਗੀ ਸੀ। ਆਦਤ ਜਿਹੜੇ ਇਹਨਾਂ ਦੇ ਨਾਲ ਫਾਰਚੂਨਰ ਵਾਲੇ ਚਿੱਟੇ ਸੂਟਾਂ ਵਾਲੇ ਹੈਗੇ ਸੀ, ਉਹ ਸਾਰੇ ਭੱਜ ਭਜਾ ਗਏ। ਉਹਨਾਂ ਨੂੰ ਜ਼ਰੂਰ ਆਦਤ ਹੈਗੀ ਸੀ, ਪਰ ਆਮ ਲੋਕਾਂ ਨੂੰ ਇਹਦਾ ਕੋਈ ਬਹੁਤਾ ਮਤਲਬ ਨਹੀਂ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਬਾਈ, thank you. ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।